ਬਿਲਕੁਲ ਫ੍ਰੀ ਮਿਲੂਗਾ ਜੀ।
ਇਹ ਮਿਲੂਗਾ ਬਿਲਕੁਲ ਫ੍ਰੀ। ਇਹ ਡਬਲ ਡੋਰ fridge ਦੇ ਨਾਲ ਤੁਹਾਨੂੰ ਆਹਾ ਮਿਲ ਜੂਗਾ ਫ੍ਰੀ ਬਾਈ।
ਸਿਰਫ ਡਬਲ ਡੋਰ fridge ਨਾਲ ਜੀ।
ਇਹ ਹਾਂ,
ਜੀ GST ਘਟ ਗਿਆ ਨਾ, ਉਹਦੇ ਨਾਲ ਇਹਦੇ ਰੇਟ ਵੀ ਘਟ ਗਏ।
ਸਭ ਤੋਂ ਵੱਡਾ ਆਫਰ ਆ। ਜਿਹੜੇ ਕਹਿੰਦੇ ਤੇ ਕਿ GST ਘਟ ਗਿਆ, GST ਘਟਣ ਦੇ ਕਰਕੇ Ac ਇੰਨੇ ਕੁ ਸਸਤੇ ਹੋ ਗਏ, ਤੁਸੀਂ ਪੁਰਾਣਾ ਛੱਡੋਗੇ ਯਾਰ।
4000 ਰੁਪਿਆ, 4000 ਰੁਪਏ ਪਹਿਲਾਂ ਨਾਲੋਂ Ac ਹੁਣ ਸਸਤਾ ਮਿਲੂਗਾ ਜੀ।
ਦੋਨੋਂ ਚੀਜ਼ਾਂ ਤੁਹਾਨੂੰ ਪੈਸੇ ਵੀ ਨਹੀਂ ਦੇਣੇ ਤੁਹਾਡੇ, ਦੋਨੋਂ ਚੀਜ਼ਾਂ ਮਤਲਬ LCD ਦੇਵਾਂਗੇ, LCD ਦੀਆਂ ਕਿਸ਼ਤਾਂ ਹੋਣਗੀਆਂ, ਪੈਨਲ ਦੇਵਾਂਗੇ ਬਿਲਕੁਲ ਫ੍ਰੀ। ਆਹ 60-65 ਹਜ਼ਾਰ ਦੀ ਸਕੂਟਰੀ ਬਿਲਕੁਲ ਫ੍ਰੀ। ਹੁਣ ਇਲੈਕਟ੍ਰੋਨਿਕਸ ਦਾ ਬਹੁਤ ਸਾਰਾ ਹੋਰ ਵੀ ਸਮਾਨ ਪਿਆ। ਤੁਸੀਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਜਿੰਨੇ ਵੀ ਭਰਾ ਬਈ ਵੀਡੀਓ ਦੇਖ ਰਹੇ ਨੇ, ਬਿਨਾਂ ਕੋਈ ਪੈਸਾ ਦਿੱਤੇ ਤੁਸੀਂ ਉਰੋਂ ਸਮਾਨ ਲਿਜਾ ਵੀ ਸਕਦੇ ਹੋ। ਬਾਕੀ ਦੀਵਾਲੀ ਦੇ ਉੱਤੇ ਬਹੁਤ ਘੈਂਟ ਘੈਂਟ ਆਫਰ ਲੱਗੇ ਨੇ, ਇਲੈਕਟ੍ਰੋਨਿਕਸ ਦੇ ਨਾਲ ਨਾਲ furniture ਤੇ ਨਾਲ ਮੋਬਾਈਲਾਂ ਦੇ ਉੱਤੇ ਬਹੁਤ ਵੱਡੀ ਆਫਰ ਲੱਗੀ ਹੈ।
ਐਡਰੈਸ ਜੀ ਆਪਣਾ ਗਰਗ ਇੰਟਰਪ੍ਰਾਈਜ਼, T point link road, Dirba.
ਹਾਂਜੀ, ਲਓ ਜੀ, ਸਭ ਤੋਂ ਪਹਿਲੀ ਆਫਰ ਕਹਿੰਦਾ ਜੀ, ਸਾਰਿਆਂ ਦਾ ਇੱਕ ਜ਼ਰੂਰਤ ਚੀਜ਼ ਹੁੰਦੀ ਆ ਮੋਬਾਈਲ ਫੋਨ, ਹਨਾ ਜੀ?
ਹਾਂਜੀ, ਜਿਹੜੀ ਮਰਜ਼ੀ ਕੰਪਨੀ ਦਾ ਮੋਬਾਈਲ ਫੋਨ ਲਓ ਤੁਸੀਂ, ਤੇ ਉਹਨਾਂ ਨਾਲ ਆਫਰ ਬਹੁਤ ਨੇ।
ਵਾਧੂ। ਠੀਕ ਹੈ ਜੀ।
ਨਾਲ ਜਿਵੇਂ ਏਅਰਪੋਡ ਆ ਗਏ, ਵਾਚ ਆ ਗਈ।
ਹਾਂਜੀ, ਇਹ ਫ੍ਰੀ ਨੇ ਜੀ।
ਹਾਂਜੀ, ਇਹ ਫ੍ਰੀ ਨੇ ਜੀ।
ਓਕੇ
ਤੇ 1000 ਰੁਪਏ ਮੈਂ ਕੈਸ਼ਬੈਕ ਦਿੰਦੇ ਆ। ਸਭ ਤੋਂ ਮੇਨ ਹੈ ਕਿ ਕੋਈ ਵੀ ਨਹੀਂ ਦਿੰਦਾ 1000 ਰੁਪਏ ਕੈਸ਼ਬੈਕ।
ਓਕੇ, ਠੀਕ ਹੈ।
ਹਰ ਇੱਕ ਕਸਟਮਰ ਨੂੰ ਕੈਸ਼ਬੈਕ ਨਾਲ ਮਿਲੂ 1000 ਰੁਪਏ ਦਾ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਕੂਪਨ ਮਿਲੂਗਾ, ਇਹਦੇ ਚ 55 ਇਨਾਮ ਨੇ, ਇਹ ਨਾਲ ਮਿਲੂਗਾ।
ਓਕੇ ਜੀ।
ਦੀਵਾਲੀ ਤੋਂ ਬਾਅਦ ਇਹ ਕੱਢਾਂਗੇ ਆਪਾਂ।
ਲਓ ਬਈ, ਦੀਵਾਲੀ ਤੋਂ ਬਾਅਦ ਇਹਦਾ ਡਰਾ ਹੋ ਜਾਊਗਾ।
ਨਾਲ ਸਕੂਟਰੀ ਵੀ ਜਿੱਤਣ ਦਾ ਮੌਕਾ ਹੈ। 65,000 ਦੀ ਸਕੂਟਰੀ ਹੈ ਜਿਹੜੀ ਕਿ ਇਹ ਮੋਬਾਈਲ ਖਰੀਦਣ ਨਾਲ ਜਿੱਤ ਸਕਦਾ ਕਸਟਮਰ।
ਸਕੂਟੀ ਦਿਖਾ ਦੂੰਗਾ, ਉਹ ਖੜੀ ਆ ਅੰਦਰ, ਮੈਂ ਤੁਹਾਨੂੰ ਦਿਖਾ ਦੂੰਗਾ ਸਕੂਟਰੀ। ਮੋਬਾਈਲ ਫੋਨ ਦੀ ਸਕੀਮ ਆ, android mobile ਤੁਸੀਂ ਕੋਈ ਵੀ ਲੈਣਾ ਹੈ, ਉਹਦੇ ਨਾਲ ਮੋਬਾਈਲ ਫੋਨ ਦੇ ਨਾਲ AirPod free, smart watch free, 1000 ਦਾ ਕੈਸ਼ਬੈਕ ਕੂਪਨ ਫ੍ਰੀ। ਉਸ ਤੋਂ ਬਾਅਦ ਆਪਾਂ ਇੱਕ ਤੁਹਾਨੂੰ ਫ੍ਰੀ ਦੇ ਵਿੱਚ ਹੀ ਕੂਪਨ ਭਰ ਕੇ ਦੇਵਾਂਗੇ, ਜਿਹਦੇ ਵਿੱਚ ਕੁੱਲ 55 ਇਨਾਮ ਨੇ। ਇੱਕ ਹੋਰ ਕੂਪਨ ਦੇਵਾਂਗੇ ਜਿਹਦੇ ਵਿੱਚ ਤੁਸੀਂ ਸਕੂਟੀ ਜਿੱਤ ਸਕਦੇ ਹੋ। ਇਹ ਦੀਵਾਲੀ ਕਰਕੇ ਬਾਈ ਹੋਰਾਂ ਨੇ ਆਫਰ ਲਾਏ ਨੇ। ਤੇ ਜੇ ਹੁਣ ਆਪਾਂ ਗੱਲ ਕਰੀਏ ਜੀ, ਹਨਾ, ਓਕੇ, ਸਕੂਟੀ ਵਾਲਾ ਆ ਗਿਆ ਜੀ ਹੁਣ ਆਪਣਾ, ਹਨਾ।
ਬਸ ਉੱਪਰ ਲਿਖਿਆ ਸਕੂਟਰੀ ਵੀ ਡਰਾ।
ਲਓ ਬਈ, ਇਹ ਸਕੂਟਰੀ ਦਾ ਡਰਾਇ, ਮਤਲਬ ਤੁਹਾਨੂੰ ਆਪਾਂ ਦੋ ਸਲਿੱਪਾਂ ਭਰ ਕੇ ਦੇਵਾਂਗੇ। ਇਹ ਦੋਨੋਂ, ਇਹਨਾਂ ਦੇ ਕੋਈ ਤੁਹਾਨੂੰ ਪੈਸੇ ਨਹੀਂ ਦੇਣੇ ਤੇ ਫੋਨ ਦੇ ਪੈਸੇ ਵੀ ਨਹੀਂ ਦੇਣੇ। ਫੋਨ ਦੇ ਪੈਸੇ ਕਿਉਂ ਨਹੀਂ ਦੇਣੇ ਜੀ?
ਫੋਨ ਦੇ ਪੈਸੇ ਐ ਨਹੀਂ ਦੇਣੇ ਜੀ। ਫੋਨ ਕਸਟਮਰ ਲੈਣ ਆ ਗਿਆ, ਉਹਦੇ ਕੋਲ ਪੈਸੇ ਨਹੀਂ ਹੈਗੇ, ਹੁਣ ਜੇਬ 'ਚ ਦੇਖਣ ਦੀ ਲੋੜ ਨਹੀਂ ਵੀ ਮੇਰੀ ਜੇਬ 'ਚ ਪੈਸੇ ਹੈਗੇ ਕਿ ਨਹੀਂ ਹੈਗੇ।
ਹਾਂਜੀ ਹਾਂਜੀ,
ਬਸ ਬਿਨਾਂ ਪੈਸੇ ਆਪਾਂ ਕਿਸ਼ਤਾਂ ਕਰਕੇ ਫੋਨ ਦੇ ਦਾਂਗੇ ਉਹਨੂੰ ਬਜਾਜ ਕਾਰਡ ਤੇ।
ਬਜਾਜ ਕਾਰਡ ਤੇ ਆਸਾਨ ਕਿਸ਼ਤਾਂ ਹੋ ਜਾਣਗੀਆਂ। ਕਿਸ਼ਤ ਵੀ ਜ਼ਿਆਦਾ ਕੋਈ ਵੱਡੀ ਨਹੀਂ। ਕਿੰਨੇ ਕੁ ਹੋ ਗਈ ਜੀ ਮਹੀਨੇ ਦੇ ਆਈਡੀਆ?
1000 ਤੋਂ 2000 ਦੇ ਵਿੱਚ ਵਿੱਚ,
1000 ਤੋਂ 2000 ਦੇ ਵਿੱਚ ਵਿੱਚ। ਜਿਹੜਾ ਨੂੰ dirba ਅਰਾਊਂਡ ਆਪਣਾ 50 ਕਿਲੋਮੀਟਰ ਬੋਲਦੀ ਜੀ, 30 ਤੋਂ 35 ਕਿਲੋਮੀਟਰ ਦੇ ਦਾਇਰੇ ਦੇ ਵਿੱਚੋਂਗੇ, ਬਿਨਾਂ ਸੋਚੇ ਸਮਝੇ ਆਜੋ, ਕੋਈ ਚੱਕਰ ਨਹੀਂ।
30 ਤੋਂ 35 ਕਿਲੋਮੀਟਰ ਦੇ ਵਿੱਚ ਵਿੱਚ ਬਸ।
ਹੁਣ ਆਫਰਾਂ ਕੀ ਲੱਗੀ ਨੇ? ਜੇ ਤਾਂ ਕਿਸੇ ਆਪਣੇ ਭਰਾ ਨੇ ਲੈਣੇ ਨੇ ਜੀ fridge, ਕਿੰਨੇ ਲੀਟਰ ਤੋਂ ਲੈ ਕੇ ਕਿੰਨੇ ਲੀਟਰ ਤੱਕ ਦੇ ਪਏ
180 ਲੀਟਰ ਤੋਂ ਲੈ ਕੇ 600 ਲੀਟਰ ਤੱਕ fridge ਮਿਲੂਗਾ ਜੀ ਆਪਣੇ ਕੋਲ।
ਮਿਲੂਗਾ ਆਪਾਂ ਨੂੰ? ਇਹ ਵੀ ਸੋਨੂੰ ਬਿਨਾਂ ਕੋਈ ਪੈਸਾ ਦਿੱਤੇ, ਸਿਰਫ ਆਧਾਰ ਕਾਰਡ, ਪੈਨ ਕਾਰਡ, ਆਪਣੀ ਬੈਂਕ ਦੀ ਕਾਪੀ ਚੱਕ ਲਿਆਓ, ਇਹ ਚੋਂ ਜਿਹੜਾ ਮਰਜ਼ੀ ਛਾਂਟੀ ਮਾਰ ਕੇ ਲੈ ਜਾਓ।
ਜਿਹੜੀ ਪਸੰਦ ਹੈ।
ਵੱਡੇ fridge ਦੇ ਨਾਲ ਵੱਡਾ ਗਿਫਟ ਆ।
ਇਹ ਡਬਲ ਡੋਰ ਨਾਲ ਆਊਗਾ ਜੀ।
ਹੁਣ ਡਬਲ ਡੋਰ ਆ ਗਿਆ ਆਪਣੇ ਕੋਲ। ਕਿੰਨੇ ਲੀਟਰ ਦੇ ਹੁੰਦੇ ਨੇ ਜੀ ਇਹ?
ਇਹ ਮਤਲਬ ਸ਼ੁਰੂ ਹੋ ਜਾਂਦੇ ਨੇ ਜੀ 250 ਲੀਟਰ ਤੋਂ, 230 ਲੀਟਰ ਤੋਂ ਸ਼ੁਰੂ ਹੋ ਜਾਂਦੇ ਨੇ, 600 ਲੀਟਰ ਤੱਕ ਜਾਂਦੇ ਨੇ ਜੀ ਇਹ।
ਠੀਕ ਹੈ ਜੀ, ਡਬਲ ਡੋਰ ਹਨਾ ਜੀ ਜਾਂਦੇ ਨੇ। ਜੇ ਕੋਈ ਆਪਣਾ ਵੀਰ ਡਬਲ ਡੋਰ fridge ਲੈਂਦਾ, ਉਹਨੂੰ ਆਪਾਂ ਜੂਸਰ ਫ੍ਰੀ ਦੇ ਰਹੇ ਹਾਂ ਜੀ, ਮਿਕਸੀ, ਓਕੇ, ਮਿਕਸਰ ਇਹ ਮਿਲੂਗਾ ਬਿਲਕੁਲ ਫ੍ਰੀ।
ਮਿਕਸੀ ਜੀ, ਮਿਕਸਰ ਗ੍ਰਾਈਂਡਰ, ਹਾਂ, ਇਹ ਬਿਲਕੁਲ ਫ੍ਰੀ ਮਿਲੂਗਾ ਜੀ,
ਇਹ ਡਬਲ ਡੋਰ fridge ਦੇ ਨਾਲ ਤੁਹਾਨੂੰ ਆਹ ਮਿਲ ਜੂਗਾ ਫ੍ਰੀ ਬਾਈ।
ਸਿਰਫ ਡਬਲ ਡੋਰ fridge ਨਾਲ ਜੀ।
ਇਹ ਹੈਗਾ ਸੀਗਾ ਆਪਣਾ fridge ਦਾ ਆਫਰ। ਤੇ ਹੁਣ ਜਿਵੇਂ ਬਾਈ ਸਰਦੀ ਤਾਂ ਚਲੋ ਪਤਾ ਨਹੀਂ ਆਊਗੀ ਨਹੀਂ ਆਊਗੀ, ਏਸੀਆਂ ਦੇ ਉੱਤੇ ਵੀ ਸੇਮ ਆਫਰ ਹੀ ਹੈ। ਆਪਾਂ ਨੂੰ ਕੈਸ਼ਬੈਕ ਨਾਲ ਮਿਲੂਗਾ, ਦੋਨੋਂ ਕੂਪਨ ਭਰ ਕੇ ਦੇਵਾਂਗੇ। Ac ਆਪਣੇ ਕੋਲ ਜਿਹੜੀ ਮਰਜ਼ੀ ਕੰਪਨੀ ਦਾ ਲੈ ਜਾਓ। ਇਹ ਵੀ ਮਿੱਤਰੋ 1 ਰੁਪਈਆ ਦੇ ਕੇ ਤੁਸੀਂ ਘਰੇ ਲੈ ਜਾਓ ਇਹਨਾਂ ਨੂੰ ਵੀ ਆਰਾਮ ਦੇ ਨਾਲ।
ਹਾਂਜੀ,
ਇਹਦੇ ਨਾਲ ਵੀ ਕੋਈ ਨਾ ਕੋਈ ਤੁਹਾਨੂੰ ਆਪਾਂ,
ਤੇ ਇਹਦੇ ਰੇਟ ਵੀ ਹੁਣ ਘਟ ਗਏ ਜੀ, GST ਘਟ ਗਿਆ ਨਾ, ਉਹਦੇ ਨਾਲ ਇਹਦੇ ਰੇਟ ਵੀ ਘਟ ਗਏ।
ਹਾਂ, ਸਭ ਤੋਂ ਵੱਡਾ ਆਫਰ ਆ। ਜਿਹੜੇ ਕਹਿੰਦੇ ਤੇ ਕਿ GST ਘਟ ਗਿਆ, GST ਘਟਣ ਦੇ ਕਰਕੇ Ac ਇੰਨੇ ਕੁ ਸਸਤੇ ਹੋ ਗਏ, ਤੁਸੀਂ ਪੁਰਾਣਾ ਛੱਡੋਗੇ ਯਾਰ।
4000 ਰੁਪਿਆ, 4000 ਰੁਪਏ ਪਹਿਲਾਂ ਨਾਲੋਂ Ac ਹੁਣ ਸਸਤਾ ਮਿਲੂਗਾ ਜੀ।
4000 ਜਿਹੜੇ 30,000 ਦਾ ਸੀ ਸਿਰਫ 26,000 ਦਾ ਰਹਿ ਗਿਆ।
ਹਾਂ, 4000 ਰੁਪਏ Ac ਦੇ ਰੇਟ ਘਟ ਗਏ ਜੀ।
ਆ ਲੈ ਜਾਓ ਮਿੱਤਰੋ। Ac ਦੇ ਨਾਲ ਨਾਲ ਫਰਿੱਜਾਂ ਦੇ ਵੀ ਘਟ ਗਏ ਹੋਣੇ ਜੀ।
ਨਾ, ਫਰਿੱਜਾਂ ਦੇ ਪਹਿਲਾਂ ਵੀ 18 ਦੀ, ਹੁਣ ਵੀ 18 ਹੈ ਜੀ।
ਓਕੇ ਜੀ,
ਇੱਕ LCD ਦੇ ਰੇਟ ਘੱਟ ਨੇ ਵੱਡੀ ਦੇ, ਜਿਹੜੀ 30,000 ਦੀ LCD ਤੇ ਹੁਣ 26-27,000 ਦੀ ਉਹ ਪੈਂਦੀ ਹੈ।
ਠੀਕ ਹੈ।
ਹਾਂ
ਤੇ ਹੁਣ ਜਿਵੇਂ ਹੁਣ ਗੀਜ਼ਰਾਂ ਦਾ ਟਾਈਮ ਆ ਗਿਆ ਜੀ, ਹੁਣ ਗੀਜ਼ਰ ਵੀ ਆਪਣੇ ਕੋਲੋਂ ਜਿਹੜੀ ਮਰਜ਼ੀ ਕੰਪਨੀ ਦਾ ਤੁਸੀਂ ਲੈ ਜਾਓ, ਇਹ ਵੀ ਮਿੱਤਰੋ ਆਪਣਾ ਕਿਸ਼ਤਾਂ ਦੇ ਉੱਤੇ ਲੈ ਜਾਣਗੇ।
ਹਾਂਜੀ, ਕਿਸ਼ਤਾਂ ਤੇ ਜੀ। ਇਹਦੇ ਨਾਲ ਵੀ ਦੇਖੋ ਇੱਕ ਗਿਫਟ ਦੇਵਾਂਗੇ ਕਸਟਮਰ ਨੂੰ, ਹਰ ਇੱਕ ਗੀਜ਼ਰ ਨਾਲ 1000 ਰੁਪਏ ਕੈਸ਼ਬੈਕ ਦੇਵਾਂਗੇ, ਲਾਟਰੀ ਦੇ ਕੂਪਨ ਵੀ ਦੇਵਾਂਗੇ।
ਹਾਂਜੀ,
ਇਹ ਸਕੀਮ ਦੁਸ਼ਹਿਰੇ ਤੋਂ ਲੈ ਕੇ ਦੀਵਾਲੀ ਤੱਕ ਹੈ।
ਦੀਵਾਲੀ ਤੱਕ ਹੈ। ਮੈਂ ਤੁਹਾਨੂੰ ਪਹਿਲਾਂ ਕਹਿ ਦੇਣਾ, ਜਿਨ੍ਹਾਂ ਨੂੰ ਮੌਕੇ ਦਾ ਫਾਇਦਾ ਚੁੱਕਣਾ ਚੱਕ ਲਿਓ।
ਹਾਂ,
ਲੈ ਬਾਈ, ਸਭ ਤੋਂ ਵੱਡਾ ਆਫਰ, ਘਰੇ ਕਹਿੰਦਾ ਜੀ ਮੈਨੇ LED ਲੈ ਕੇ ਆਉਣੀ ਹੈ, LED ਟੰਗਣ ਨੂੰ ਜਗ੍ਹਾ ਨਹੀਂ ਹੈਗੀ, ਪੈਨਲ ਫ੍ਰੀ ਦਵਾ ਦਾਂ? ਦਵਾ ਦਾਂ ਜੀ? ਹੈਂ, ਪੱਕੀ ਗੱਲ ਹੈ।
ਦੇ ਦੇਣਾ ਜੀ, ਤੁਸੀਂ ਕਹਿੰਦੇ ਹੋ, ਪੱਕੀ ਗੱਲ ਹੈ ਜੀ।
ਆੜਾ ਮਗਰ ਲੱਕੜ ਵਾਲਾ ਪੈਨਲ, ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ, ਡਰੋਲ ਡਰੂਲ ਸਮੇਤ। LCD ਦੇ ਪੈਸੇ ਦੇਣੇ ਨੇ, ਇਹਦੇ ਪੈਸੇ ਨਹੀਂ ਦੇਣੇ। ਹੁਣ LCD ਤੁਸੀਂ ਕਿਤੇ ਮਰਜ਼ੀ ਲੈਣ ਵਾਗੇ ਜੀ।
ਹਾਂਜੀ,
ਹੁਣ ਆਪਾਂ ਦੋਨੋਂ ਚੀਜ਼ਾਂ ਅਗਲੇ ਨੂੰ ਚੁਕਾਉਣੀਆਂ ਨੇ, ਔਰ ਦੋਨੋਂ ਚੀਜ਼ਾਂ ਤੁਹਾਨੂੰ ਪੈਸੇ ਵੀ ਨਹੀਂ ਦੇਣੇ ਸੋਦੇ।
ਬਿਲਕੁਲ ਜੀ,
ਦੋਨੋਂ ਚੀਜ਼ਾਂ ਮਤਲਬ LCD ਦੇਵਾਂਗੇ, LCD ਦੀਆਂ ਕਿਸ਼ਤਾਂ ਹੋਣਗੀਆਂ, ਪੈਨਲ ਦੇਵਾਂਗੇ ਬਿਲਕੁਲ ਫ੍ਰੀ।
ਫ੍ਰੀ ਜੀ।
ਕੀ ਆਫਰ ਚੱਲ ਰਿਹਾ ਜੀ?
20,000 ਰੁਪਏ ਦੀ LCD ਜੀ ਕੁੱਲ, 43 ਇੰਚੀ ਹੈ,
ਹਾਂ, 43 ਇੰਚੀ, ਇਹ ਚੀਜ਼ ਧਿਆਨ ਕਰਿਆ ਕਰੋ, ਠੀਕ ਹੈ। ਉਹਦੇ ਨਾਲ
43 ਇੰਚ LCD, 1 ਸਾਲ ਦੀ ਫੁੱਲ ਗਾਰੰਟੀ ਮਿਲੂਗੀ ਜੀ। ਉਹਦੇ ਨਾਲ ਆਪਾਂ ਪੈਨਲ ਫ੍ਰੀ ਦੇ ਦਾਂਗੇ, 20,000 ਦੀ ਪੈਨਲ ਹੈ ਜੀ।
ਲੈ ਬਈ ਆਹ ਪੈਨਲ ਫ੍ਰੀ 20,000 ਦੇ ਵਿੱਚ ਹੀ ਹੈ, ਜਿਹੜੀ 43 ਇੰਚ ਦੀ LED ਹੈ ਉਹਦੇ ਨਾਲ ਮਿੱਤਰੋ।
ਹਾਂ, ਪੈਨਲ ਫ੍ਰੀ ਹੈ ਜੀ।
ਬਾਕੀ ਹੁਣ ਜਿਹੜੇ ਸਕੂਟਰ ਦੀ ਮੈਂ ਗੱਲ ਕਰਦਾ ਸੀ ਮਿੱਤਰੋ, ਆਹ ਖੜੇ ਨੇ, ਆਹ ਇੰਡੀਕੇਟਰ ਚਲਾਤੇ ਹੈ। ਇਹ ਮਿਲ ਜੂਗਾ ਤੁਹਾਨੂੰ ਬਿਨਾਂ ਕੋਈ ਪੈਸਾ ਦਿੱਤੇ, ਬਿਨਾਂ ਕੋਈ ਕਿਸ਼ਤ ਦਿੱਤੇ, ਬਿਲਕੁਲ ਫ੍ਰੀ ਦੇ ਵਿੱਚ। ਹੁਣ ਆਪਾਂ ਜਿਵੇਂ ਤੁਸੀਂ ਕੋਈ ਵੀ ਇਲੈਕਟ੍ਰੋਨਿਕਸ ਚੀਜ਼ ਜਾਂ furniture ਦੇ ਆਈਟਮ ਬਾਏ ਕਰਦੇ ਹੋ, ਆਪਾਂ ਇੱਕ ਕੂਪਨ ਪਾਉਣਾ ਜੀ ਹਨਾ, ਜਿਹੜਾ ਬਾਈ ਦੋ ਪਾਉਣੇ ਆ।
ਹਾਂਜੀ, ਦੋ ਜੀ, ਦੋ ਕਰਤੇ ਜੀ। ਹੁਣ ਤਾਂ ਆਪਣੇ 20 ਦਿਨ ਬਾਅਦ ਦੋ ਕੂਪਨ ਦੇਵਾਂਗੇ ਜੀ।
ਓਕੇ
ਪਹਿਲਾਂ ਇੱਕ ਦਿਨ ਦੇ ਤੇ ਹੁਣ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਦੋ ਕੂਪਨ ਮਿਲਣਗੇ, 1000 ਰੁਪਏ ਦਾ ਕੈਸ਼ਬੈਕ ਮਿਲੂਗਾ, ਨਾਲ ਇੱਕ ਗਿਫਟ ਮਿਲੂਗਾ।
ਓਕੇ, ਲੈ ਬਾਈ ਆਹ ਤਾਂ ਤੁਸੀਂ
ਸੋਨੇ ਸੋਹਣੇ ਨੇ ਕਿਸੇ ਦੇ ਕਹਿੰਦੇ ਵੀ ਇੰਨੇ ਆਫਰ ਹੋਣ।
ਸਹੀ ਗੱਲ ਆ ਬਈ, ਜੇ ਤੁਸੀਂ ਕੋਈ ਵੀ ਚੀਜ਼ ਉਰੋਂ ਖਰੀਦਦੇ ਹੋ, ਐ ਨਹੀਂ ਪਤਾ ਤੁਹਾਡਾ ਕਿਸਮਤ ਜਾਗ ਗਈ ਮਿੱਤਰੋ। ਆਹ 60-65 ਹਜ਼ਾਰ ਦੀ ਸਕੂਟਰੀ ਬਿਲਕੁਲ ਫ੍ਰੀ। ਹੁਣ ਇਲੈਕਟ੍ਰੋਨਿਕਸ ਦਾ ਬਹੁਤ ਸਾਰਾ ਹੋਰ ਵੀ ਸਮਾਨ ਪਿਆ, ਤੁਸੀਂ ਮਤਲਬ ਉਰੇ ਆਉਂਗੇ ਨਾ, ਕੋਈ ਨਾ ਕੋਈ ਆਫਰ ਲੱਗੀ ਮਿਲੂਗੀ। ਉਸ ਤੋਂ ਬਾਅਦ ਆਪਾਂ furniture ਦੀ ਗੱਲ ਕਰੀਏ, ਅਲਮੀਰਾ ਵੀ ਆਪਣੇ ਕੋਲ ਪਈਆਂ ਨੇ, ਹਨਾ ਜੀ?
ਹਾਂਜੀ, ਬਾਕੀ ਉਧਰ ਸਟੋਰ 'ਚ ਪਿਆ ਸਟਾਕ, ਇੱਥੇ ਇੰਨਾ ਜਗ੍ਹਾ ਨਹੀਂ ਹੈਗੀ ਲਾਉਣ ਨੂੰ।
ਬੈੱਡ ਬੁੱਡ ਪਏ ਨੇ, ਆਹ ਅਲਮੀਰਾ ਪਈਆਂ ਨੇ, ਸਾਰਿਆਂ ਦੇ ਉੱਤੇ ਬਾਈ ਆਫਰ ਲੱਗੀ ਹੋਈ ਹੈ।
ਹਾਂ,
ਅੱਛਾ ਜੀ, ਜੇ ਕਿਸੇ ਨੇ ਆਪਣੇ ਕੋਲੋਂ ਸਕੂਟਰੀਆਂ ਖਰੀਦਣੀਆਂ ਹੋਣ ਜੀ ਇਹ?
ਇਹਦੀ ਆਪਣੇ ਡਾਊਨ ਪੇਮੈਂਟ ਘੱਟੋ ਘੱਟ 4999 ਰੁਪਏ ਡਾਊਨ ਪੇਮੈਂਟ ਹੈ ਸਕੂਟਰੀ ਦੀ।
ਠੀਕ ਹੈ ਜੀ,
ਇਹਦੇ ਵੀ ਉਸ ਤਰ੍ਹਾਂ ਬਜਾਜ ਕਾਰਡ ਤੇ ਕਿਸ਼ਤ ਬਣ ਜੂਗੀ, 2000 ਰੁਪਏ ਤੋਂ ਲੈ ਕੇ ਕਿਸ਼ਤ ਜਿੰਨੀ ਮਰਜ਼ੀ ਕਰਾ ਸਕਦੇ ਹੋ।
ਠੀਕ ਹੈ
2000 ਤੋਂ ਕਿਸ਼ਤ ਸ਼ੁਰੂ ਹੋ ਜਾਂਦੀ ਹੈ। ਸਿਰਫ 5000 ਰੁਪਏ ਦੇ ਸਕੂਟਰੀ ਤੁਸੀਂ ਆਪਦੇ ਘਰੇ ਲੈ ਜਾਓ।
ਸਰ। ਪੰਜ ਇਹਦੀ ਡਾਊਨ ਪੇਮੈਂਟ ਦੇਣੀ ਪਊਗੀ ਸਕੂਟੀ ਦੀ, ਬਾਕੀ ਕਿਸੇ ਬਾਕੀ ਆਈਟਮ ਦੀ ਤੁਹਾਨੂੰ ਪੈਸੇ ਨਹੀਂ ਦੇਣੇ ਹੈਗੇ ਬਾਈ, ਸਿੱਧੀ ਉਹ ਸਿੱਧੀ ਚੱਕ ਕੇ ਲੈ ਜਾਓ।
ਹਾਂਜੀ, ਕਿਸੇ ਦੀ ਨਹੀਂ ਹੈਗੀ।
ਬਾਕੀ ਇਹਨਾਂ ਦੇ ਵਿੱਚੋਂ ਅਲੱਗ-ਅਲੱਗ ਵੋਲਟੇਜ ਹਿਸਾਬ ਨਾਲ ਅਲੱਗ-ਅਲੱਗ ਰੇਟ ਨੇ, ਜੋ ਤੁਹਾਨੂੰ ਫਿੱਟ ਬੈਠਦੀ ਆਪਦੇ ਹਿਸਾਬ ਦੇ ਨਾਲ ਲੈ ਜਾਓ, ਕੋਈ ਚੱਕਰ।
ਇੱਕ ਸਾਲ ਦੀ ਗਾਰੰਟੀ ਨਾਲ ਨੇ ਜੀ, ਸਾਲ ਦੀ ਗਾਰੰਟੀ ਹੈ ਮੋਟਰ ਦੀ, ਕੰਟਰੋਲਰ ਦੀ, ਬੈਟਰੀਆਂ ਦੀ ਇੱਕ ਸਾਲ ਦੀ ਗਾਰੰਟੀ ਮਿਲੂਗੀ, ਜੋ ਲਿਖ ਕੇ ਦੇਵਾਂਗੇ ਬਿੱਲ ਤੇ।
ਠੀਕ ਹੈ। ਲਓ ਬਈ, ਆ ਜਾਓ, ਹੁਣ ਆਪਾਂ ਦਿਖਾਈਏ ਤੁਹਾਨੂੰ ਆਪਣੀਆਂ ਵਾਸ਼ਿੰਗ ਮਸ਼ੀਨਾਂ ਤੇ ਲੱਗੀ ਹੋਈ ਆਫਰ। ਅੱਛਾ, ਇਹਦੇ ਨਾਲ ਵੀ ਕੋਈ ਨਾ ਕੋਈ ਗਿਫਟ ਹੈਗੀ ਹੈ ਨਾ ਜੀ?
ਹਾਂਜੀ,
ਲਓ ਬਾਈ, ਫਰੰਟ ਲੋਡ ਲੈਣੀ ਹੈ, ਟੌਪ ਲੋਡ ਲੈਣੀ ਹੈ, ਆਪਣੀ ਨਾਰਮਲ ਲੈਣੀ ਹੈ, ਸਾਰੀਆਂ ਮਿਲ ਜਾਣਗੀਆਂ, ਆਲ ਬ੍ਰਾਂਡ, ਹਰੇਕ ਦੇ ਨਾਲ ਗਿਫਟ ਫ੍ਰੀ ਹੈ। ਇਹਦੇ ਉੱਤੇ ਵੀ ਤੁਹਾਨੂੰ ਕੋਈ ਪੈਸਾ ਲੈ ਕੇ ਆਉਣ ਦੀ ਲੋੜ ਨਹੀਂ।
ਮਸ਼ੀਨ ਤਾਂ ਕੱਪੜੇ ਧੋਊਗਾ, ਨਾਲੇ ਸਕੂਟਰੀ ਤੇ ਬਾਜ਼ਾਰ 'ਚ ਜਾਊਗਾ, ਦੋਨੇ ਕੰਮ ਹੋਣਗੇ।
ਅੱਛਾ, ਦੋਨੋਂ ਕੰਮ ਹੋ ਗਏ ਜੀ। ਲੈ ਬਾਈ, ਇਹ ਤੇ ਤੁਹਾਨੂੰ ਸਿਰਫ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਉਣਾ ਵੇਲੇ, ਆਸਾਨ ਕਿਸ਼ਤਾਂ ਦੇ ਵਿੱਚ ਲੈ ਜਾਓ। ਕਿਸ਼ਤ ਵੀ ਕਿ ਜ਼ਿਆਦਾ ਉਹਨਾਂ ਦੀ 1000 ਕੁ ਰੁਪਿਆ।
ਨਾਲੇ ਪ੍ਰੈਸ ਕਰਨ ਦੀ ਵੀ ਟੈਨਸ਼ਨ ਨਿਬੇੜਾਂਗੇ, ਨਾਲ ਪ੍ਰੈਸ ਵੀ ਦੇਵਾਂਗੇ।
ਲੈ ਬਾਈ, washingmachine ਦੇ ਨਾਲ ਪ੍ਰੈਸ ਤੁਹਾਨੂੰ 10 ਦੀ ਪ੍ਰੈਸ ਮਿਲੂਗੀ ਬਿਲਕੁਲ ਫ੍ਰੀ।
1000 ਰੁਪਇਆ ਕੈਸ਼ਬੈਕ ਮਿਲੂ, ਦੋ ਕੂਪਨ ਮਿਲਣਗੇ।
ਠੀਕ ਹੈ ਜੀ, ਇਹਦੇ ਨਾਲ ਵੀ ਸਾਰਾ ਕੁਝ ਮਿਲੂਗਾ।
ਹਾਂਜੀ ਹਾਂਜੀ, ਬਾਕੀ ਜ਼ਰੂਰੀ ਨਾਲੇ ਪ੍ਰੈਸ ਲੈਣੇ, ਹੋਰ ਬਹੁਤ ਆਈਟਮਾਂ ਨੇ, ਜਿਹੜੀ ਮਰਜ਼ੀ ਚੋਇਸ ਕਰਕੇ ਲੈ ਲੇ।
ਇਸ ਤੋਂ ਆਪਾਂ ਤੁਹਾਨੂੰ ਗਿਫਟ ਦੀ ਆਪਸ਼ਨ ਦੇ ਦਾਂਗੇ, ਤੁਹਾਡੇ ਸਾਹਮਣੇ ਰੱਖ ਦਾਂਗੇ, ਜਿਹੜਾ ਤੁਹਾਡੇ ਫਿੱਟ ਬੈਠਿਆ ਉਹ ਜਿਹਾ ਲੈ ਜਾਓ।
ਹਾਂਜੀ, ਜਿਹੇ ਜੀ ਮਰਜ਼ੀ ਚੀਜ਼ ਲੈ ਲਿਓ ਤੁਸੀਂ।
ਤੇ ਉਹ ਵੀ ਦਿਖਾ ਦਿਓ ਜੀ ਸਮਾਨ ਜਿਹੜਾ ਆਪਣੇ ਪਰਲੇ ਪਾਸੇ ਪਿਆ ਹੈਗਾ, ਚੁੱਲ੍ਹੇ ਚੱਲੇ ਜੇ। ਲਾ ਜਾਓ ਬਾਈ, ਤੁਹਾਨੂੰ ਇੰਡਕਸ਼ਨ ਚੁੱਲ੍ਹੇ ਤੇ ਸਾਰੀ ਚੀਜ਼ ਇੱਕ ਵਾਰੀ।
ਇੱਕ ਤੁਹਾਨੂੰ ਅੱਜ ਇੱਕ ਹੋਰ ਧਮਾਕਾ ਆਫਰ ਦਿੰਨੇ ਆ, ਉਹ ਲਿਆ ਆਪਣੀ ਕੂਪਨ ਤੇ ਉਹ ਚੱਕ ਕੇ।
ਹਾਂਜੀ,
ਅੱਜ ਆਪਣੇ ਕੋਲ ਚੁੱਲ੍ਹੇ ਆ ਗਏ ਹਰ ਇੱਕ ਤਰ੍ਹਾਂ ਦੇ।
ਓਕੇ ਜੀ।
ਹਾਂਜੀ,
ਲੈ ਬਾਈ, ਆਹ ਪਏ ਨੇ ਚੁੱਲ੍ਹੇ ਬਾਈ ਹੋਰਾਂ ਦੇ, ਜਿਹੜਾ ਤੁਸੀਂ ਲੈਣਾ ਹੈ ਆਪਣਾ ਕਹਿੰਦੇ ਨੇਗੇ ਅੱਜ ਕੱਲ੍ਹ ਆਹ ਚੱਲ ਰਹੇ ਨੇ ਬਾਈ।
ਇਹ ਤਾਂ ਤੁਹਾਨੂੰ ਆਹ ਚੁੱਲ੍ਹਾ ਜੀ ਦੇਖੋ, ਬਹੁਤ ਵਧੀਆ ਚੁੱਲ੍ਹਾ ਹੈ, 2200 ਵਾਟ ਦਾ ਇਲੈਕਟ੍ਰੋਨਿਕ। ਇਹਨੂੰ ਤੁਸੀਂ ਜਿੰਨਾ ਮਰਜ਼ੀ ਘੱਟ ਵੱਧ ਕਰ ਲਓ, ਜਿੱਥੇ ਮਰਜ਼ੀ ਕਰ ਲਓ, ਕੋਈ ਸਪੈਸ਼ਲ ਭਾਂਡਿਆਂ ਦੀ ਲੋੜ ਨਹੀਂ, ਜਿਹੜੇ ਮਰਜ਼ੀ ਭਾਂਡੇ ਹੈ ਤੇ ਯੂਜ ਹੋਣਗੇ।
ਠੀਕ ਹੈ ਜੀ। ਜਿਹੜੇ ਆਪਣੇ ਆਮ ਭਾਂਡੇ ਨੇ ਉਹ ਯੂਜ਼ ਹੋ ਜਾਣਗੇ, ਹਨਾ ਜੀ?
ਹਾਂਜੀ, ਸਿਰਫ 3000 ਰੁਪਏ ਦਾ ਚੁੱਲ੍ਹਾ ਜੀ।
ਓਕੇ,
ਜਿਹੜੇ ਹੁਣ ਇਹ ਆਫਰ ਨੇ ਆਪਾਂ ਚੁੱਲ੍ਹੇ ਤੋਂ ਸ਼ੁਰੂ ਕਰ ਰਹੇ ਹਾਂ, ਜਿਵੇਂ 1000 ਰੁਪਏ ਕੈਸ਼ਬੈਕ ਚੁੱਲ੍ਹੇ ਤੇ ਵੀ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ। ਉਹ ਜਿਹੜਾ 1000 ਵਾਲਾ ਕੈਸ਼ਬੈਕ ਹੈ ਉਹ ਚੁੱਲ੍ਹੇ ਤੇ
ਹਾਂ, ਦੋ ਇਹਦੇ ਕੂਪਨ ਵੀ ਦੇਵਾਂਗੇ ਤੇ ਤੁਹਾਨੂੰ ਨਾਲ ਗਿਫਟ ਵੀ ਦੇਵਾਂਗੇ।
ਗਿਫਟ ਵੀ ਮਿਲ ਜੂਗਾ, ਆ ਵੀ ਮਿਲ ਗਿਆ।
ਤੁਸੀਂ ਆਹ ਲਾ ਲਓ ਵੀ ਚੁੱਲ੍ਹਾ ਤਾਂ ਫ੍ਰੀ ਵਾਂਗੂ ਹੀ ਰਹਿ ਜਾਊਗਾ ਜੀ।
ਲਾ ਬਾਈ, ਆਹ 1000 ਰੁਪਏ ਦਾ ਕੈਸ਼ਬੈਕ ਹੈ, ਇਹਦਾ ਫਾਇਦਾ ਕਦੋਂ ਹੋਊਗਾ? ਮੰਨ ਕੇ ਚਲੋ ਚੁੱਲ੍ਹਾ ਲੈ ਲਿਆ ਆ, ਤੁਹਾਨੂੰ ਆਪਾਂ ਦੇ ਦਾ ਕੂਪਨ, ਉਸ ਤੋਂ ਬਾਅਦ ਹੀ ਆਪਣੇ ਤੋਂ ਕੋਈ ਬੰਦਾ ਕੋਈ ਸਮਾਨ ਖਰੀਦੂਗਾ, ਉਹ ਤੇ ਆਪਾਂ ਡਿਸਕਾਊਂਟ ਮਿਲੂਗਾ ਉਹਨੂੰ, ਹਨਾ ਜੀ?
ਹਾਂਜੀ, ਉਹ ਤੇ ਉਹ ਮਿਲੂਗਾ ਜੀ, ਆਫਰ ਮਿਲੂਗਾ, ਡਿਸਕਾਊਂਟ ਮਿਲੂ।
ਆਹ ਬਾਕੀ ਤਿੰਨ ਆਪਾਂ ਕੂਪਨ ਨਾਲ ਭਰ ਕੇ ਦੇ ਦਾਂਗੇ। ਬਾਕੀ ਚਿਮਣੀਆਂ ਪਈਆਂ ਨੇ ਪਰ ਬਾਈ ਹੋਰਾਂ ਕੋਲ, LED bulb ਪਏ ਨੇ ਜਿਹੜੇ ਕਿ ਬਿਜਲੀ ਘੱਟ ਖਾਂਦੇ ਨੇ, ਚਾਰਜ ਵੀ ਹੋ ਜਾਂਦੇ ਨੇ।
ਹਾਂਜੀ, ਸਾਰੇ ਆਫਰ ਇਹ ਆ ਵੀ ਪਹਿਲਾਂ ਤਾਂ ਆਪਾਂ 7000 ਤੋਂ ਲਾਗੂ ਕਰਦੇ ਤੇ ਹੁਣ ਆਪਾਂ ਨੇ 20 ਦਿਨਾਂ ਬਾਅਦ 3000 ਤੇ ਲਾਗੂ ਕਰਤੇ ਜੀ।
ਠੀਕ ਹੈ ਜੀ,
ਕੋਈ ਵੀ ਬੰਦਾ 3000 ਦੀ ਆਈਟਮ ਆਪਾਂ ਤੋਂ ਖਰੀਦਦਾ, ਬਾਏ ਕਰਦਾ, ਤਾਂ ਉਹਨੂੰ ਆਪਾਂ ਕੂਪਨ ਵੀ ਦੇਵਾਂਗੇ ਦੋਨੇ ਹੀ, 1000 ਰੁਪਏ ਦਾ ਆਪਾਂ ਕੈਸ਼ਬੈਕ ਵੀ ਦੇਵਾਂਗੇ ਉਹਨੂੰ, ਨਾਲ ਆਪਾਂ ਗਿਫਟ ਵੀ ਦੇਵਾਂਗੇ।
ਠੀਕ ਹੈ। ਲਓ ਬਾਈ, ਉਸ ਤੋਂ ਬਾਅਦ ਬਾਈ ਆ ਗਏ ਬਾਈ ਹੋਰਾਂ ਕੋਲ ਜੂਸਰ, ਗ੍ਰਾਈਂਡਰ ਗਰੂੰਡਰ, ਫੈਨ ਆ ਗਏ, ਚਿਮਣੀਆਂ ਆ ਗਈਆਂ।
ਹਰ ਇੱਕ ਚੀਜ਼ ਹੈ ਜੀ, ਮਤਲਬ ਹਰ ਇੱਕ ਤਰ੍ਹਾਂ ਦੀ LED bulb 9 ਵਾਟ ਤੋਂ ਲੈ ਕੇ 50 ਵਾਟ ਤੱਕ, ਟਿਊਬਾਂ ਨੇ, ਬਹੁਤ ਸਮਾਨ ਆ ਬਰੀਕ ਵੀ, ਮਤਲਬ ਹਰ ਇੱਕ ਤਰ੍ਹਾਂ ਦੀ ਆਈਟਮ ਮਿਲੂਗੀ ਆਪਣੇ ਕੋਲੋਂ।
ਠੀਕ ਹੈ। ਬਾਕੀ ਇੱਕ ਵਾਰੀ ਊਂ ਵੈਸੇ ਝਾਤੀ ਮਰਾ ਦੇ ਬਾਈ, ਜਿਹੜਾ ਤੁਹਾਨੂੰ ਸਮਾਨ ਇਸ ਸ਼ੋਰੂਮ 'ਚ ਦਿਖ ਰਿਹਾ।
ਸਾਰੇ ਤਰ੍ਹਾਂ ਦੇ ਗੀਜ਼ਰ ਆ ਗਏ ਜੀ, ਹਰ ਕੰਪਨੀ ਦੇ, ਸੁਜਾਤਾ ਦਾ, ਹੈਰ ਦਾ, ਵੀ ਗਾਰਡ ਦਾ, MSG ਦਾ, BPL ਦਾ, ਹਰ ਇੱਕ ਕੰਪਨੀ ਦੇ ਗੀਜ਼ਰ ਨੇ।
ਠੀਕ ਹੈ। ਜੋ ਵੀ ਤੁਹਾਨੂੰ ਆਈਟਮ ਦਿਖ ਰਹੀ ਹੈ ਯਾਰ, ਜੋ ਵੀ ਕਹਿਣਾ ਮੈਂ, ਥੋੜੀ ਨਿਗਾਹ ਪੈਂਦੀ ਹੋਊਗੀ ਸਾਰੇ ਕਿਤੇ, ਕਿਹੜੀ ਮਰਜ਼ੀ ਲੈ ਜਾਓ ਮਿੱਤਰੋ, ਕੱਲੀਆਂ ਸਕੂਟੀ ਛੱਡ ਕੇ ਬਾਕੀ ਸਾਰਿਆਂ ਦੇ ਤੁਹਾਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ।
ਕੋਈ ਪੈਸਾ ਦੇਣ ਦੀ ਲੋੜ ਨਹੀਂ, ਪੈਸਿਆਂ ਵਾਸਤੇ ਜੇਬ ਦੇਖਣ ਦੀ ਲੋੜ ਨਹੀਂ ਜੀ।
ਸਿੱਧੀ ਜੀ ਗੱਲ ਆ ਬਾਈ ਯਾਰ, ਕੋਈ ਕੁਛ ਨਹੀਂ ਕਰਨ ਦੀ ਲੋੜ। ਆਧਾਰ ਕਾਰਡ, ਪੈਨ ਕਾਰਡ ਚੱਕ ਲਿਓ, ਕਿਹੜੀ ਮਰਜ਼ੀ ਚੀਜ਼ ਲੈ ਜਾਓ, ਉਹਨਾਂ ਨੇ ਗਿਫਟ ਲੈ ਜਾਓ, ਉਹਨਾਂ ਨੇ ਡਿਸਕਾਊਂਟ ਲੈ ਜਾਓ, ਉਹਨਾਂ ਨੇ ਸਕੂਟੀ ਗਿਫਟ ਜਿੱਤਣ ਦਾ ਮੌਕਾ।
ਹਾਂਜੀ
ਬਾਕੀ ਸਕਰੀਨ ਤੇ ਮੋਬਾਈਲ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ। ਕਿਸੇ ਭਰਾ ਨੇ ਜੇ ਕੈਸ਼ ਚੱਕਣਾ ਹੈ, ਜਿਹੜੇ ਕਹਿਣਗੇ ਅਸੀਂ 30-35 ਕਿਲੋਮੀਟਰ ਤੋਂ ਦੂਰ ਪੈਂਦੇ ਆ, ਤੁਸੀਂ ਐਟਮਾਂ ਰੋ ਕੈਸ਼ 'ਚ ਲਿਜਾ ਸਕਦੇ ਹੋ ਬਈ। ਕੈਸ਼ ਦੇ ਨਾਲ ਨਾਲ ਤੁਹਾਨੂੰ ਜਿਹੜੇ ਬਾਕੀ ਆਫਰ ਨੇ ਉਹ ਸਾਰੇ ਮਿਲ ਜਾਣਗੇ।
ਹਾਂਜੀ,
ਇਹ ਨਹੀਂ ਕਿ ਇਕੱਲੇ ਅਸੀਂ ਕਿਸ ਤਰ੍ਹਾਂ ਦੇਵਾਂਗੇ, ਸਾਰਿਆਂ ਨੂੰ ਗਿਫਟ ਦੇਵਾਂਗੇ।
ਸਾਰਿਆਂ ਨੂੰ ਮਿਲਣਗੇ ਜੀ।
ਦੀਵਾਲੀ ਤੱਕ ਦਾ ਆਫਰ।
ਬਾਕੀ ਕੈਸ਼ ਲੈਣ ਵਾਸਤੇ ਇੱਕ ਵਾਰੀ ਫੋਨ ਕਰਕੇ ਰੇਟ ਟਰਾਈ ਕਰ ਲਿਓ, ਲੈ ਜਿੱਥੋਂ ਮਰਜ਼ੀ ਲਿਓ, ਰੇਟ ਜ਼ਰੂਰ ਪੁੱਛ ਲਿਓ।
ਹਾਂ, ਰੇਟ ਪੁੱਛ
ਜੇ ਤੁਹਾਨੂੰ ਵਧੀਆ ਲੱਗੂ ਰੇਟ ਤਾਂ ਲੈ ਜਾਓ, ਨਹੀਂ ਜਿੱਥੋਂ ਤੁਹਾਨੂੰ ਸਸਤਾ ਮਿਲੂ ਉੱਥੋਂ ਲੈ ਜਿਓ।
ਉੱਥੋਂ ਲੈ ਲੈ ਬਾਈ। ਉਹ ਦੁਕਾਨਦਾਰ ਭਰਾ ਕਦੇ ਕਦੇ ਸੁਣਿਆ ਇਹ ਚੀਜ਼ ਕਹਿੰਦਾ ਵਾ, ਆਪਾਂ ਤਾਂ ਖੁੱਲਾ ਚੈਲੰਜ ਕਰਦਾ ਨਾ, ਮਾਰਕੀਟ ਰੇਟ ਕਰ ਟਰਾਈ ਕਰਕੇ ਫੇਰ ਆਓ ਬਾਈ ਸਾਡੇ ਕੋਲ, ਤਾਂ ਚੀਜ਼ ਦੇਖੋ, ਕੁਆਲਿਟੀ ਦੇਖੋ, ਫਿਰ ਦੇਖੋ।
ਹਾਂ ਬਸ।
ਬਾਕੀ ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਿਹਾ ਤੇ ਬਾਕੀ ਵਿਜ਼ਿਟ ਕਰ ਲਿਓ ਜੀ।